ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਟ ਸੁਖੀਆ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਤਹਿਸੀਲ ਕੋਟਕਪੂਰਾ ਪੈਂਦੀ ਹੈ। ਇਹਦੇ ਨੇੜੇ ਪਿੰਡ ਚਮੇਲੀ, ਜਿਉਣ ਵਾਲਾ, ਭਲੂਰ, ਢੁੱਡੀ, ਇਹਦੇ ਮੈਂ ਤੁਹਾਨੂੰ ਚਾਰੇ ਪਾਸੇ ਦੇ ਜਿਹੜੇ ਪਿੰਡ ਆ ਇਹਦੇ ਆਲੇ ਦੁਆਲੇ ਦੇ ਉਹ ਦੱਸਤੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਨੇ ਸ਼ੁਰੂਆਤ ਕੀਤੀ ਹੈ, ਵਪਾਰ ਦਾ ਕੰਮ ਸ਼ੁਰੂ ਕੀਤਾ। ਚਾਰ ਨਗ ਅੱਜ ਦੀ ਵੀਡੀਓ ਦੇ ਆ ਤੇ ਚਾਰੇ ਹੀ ਪਸ਼ੂ ਸੂਏ ਸਵਾਏ ਆ। ਬਹੁਤ ਸਾਰੇ ਵੀਰ ਫੋਨ ਕਰਦੇ ਹੁੰਦੇ ਆ ਵੀ ਘੱਟ ਰੇਟ ਵਾਲੇ ਪਸ਼ੂ ਵੀਡੀਓ 'ਚ ਦਿਖਾਇਆ ਕਰੋ, ਤਾਂ ਅੱਜ ਤੁਹਾਡੇ ਪਸੰਦ ਦੇ ਹਿਸਾਬ ਦੇ ਪਸ਼ੂ ਹੋਣਗੇ। ਮਤਲਬ ਪਸੰਦ ਤਾਂ ਹਰੇਕ ਭਰਾ ਚਾਹੁੰਦਾ ਵੀ ਕੀਮਤ ਘੱਟ ਲੱਗੇ, ਪਸ਼ੂ ਬਹੁਤਾ ਚੰਗਾ ਮਿਲ ਜੇ, ਪਰ ਇਹ ਚੀਜ਼ਾਂ ਕਈ ਵਾਰ ਪੋਸੀਬਲ ਨਹੀਂ ਹੁੰਦੀਆਂ, ਕਿਉਂਕਿ ਜਿੰਨੀ ਕੁ ਪੇਮੈਂਟ ਇਨਵੈਸਟ ਕਰਨੀ ਹੈ ਪਸ਼ੂ ਉਸੇ ਲੈਵਲ ਦਾ ਹੀ ਹਮੇਸ਼ਾ ਮਿਲਦਾ। ਅੱਜ ਦੀ ਵੀਡੀਓ ਦੇ ਚਾਰ ਨਗ ਤੇ ਸ਼ੁਰੂਆਤ ਕਰਦੇ ਹਾਂ ਇੱਕ ਸੋਹਣੀ ਵੈੜ ਤੋਂ, ਇਸੇ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਲਾਸਟ ਤੇ ਤੁਹਾਨੂੰ ਪਹਿਲਣ ਝੋਟੀ ਵੀ ਦਿਖਾਵਾਂਗੇ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਬਈ ਨਾਮ ਪ੍ਰਦੀਪ ਸਿੰਘ, ਸਨ of Harjinder Singh ਬਾਈ।
ਪ੍ਰਦੀਪ ਬਾਈ, ਕਿੰਨਾ ਚਿਰ ਹੋ ਗਿਆ ਵਪਾਰ ਕਰਦਿਆਂ ਨੂੰ?
ਬਈ ਮਹੀਨਾ ਹੀ ਹੋਇਆ ਬਈ ਆਪਾਂ ਨੂੰ ਹਜੇ ਇੱਕ।
ਸ਼ੁਰੂਆਤ ਹੀ ਹੈ ਫਿਰ ਤਾਂ।
ਹਾਂ ਬਾਈ।
ਮੱਝਾਂ ਗਾਵਾਂ ਦੋਨੇ ਤਰ੍ਹਾਂ ਦੇ ਹੀ ਲਿਆਇਆ ਕਰ?
ਹਾਂ ਬਈ, ਦੋਵੇਂ। ਗਾਂ ਆਪਾਂ ਜ਼ਿਆਦਾ ਆਉਂਦੀਆਂ, ਮੱਝਾਂ ਘੱਟ ਆਉਂਦੀਆਂ ਬਈ।
ਪਹਿਲੇ ਨੰਬਰ ਤੇ ਵੈੜ ਖੜੀ ਹੈ, ਕਿੰਨਵਾਂ ਸੂਆ ਸੂਈ?
ਬਈ ਪਹਿਲਣ ਸੂਈ ਆ ਬਈ ਇਹ।
ਦੰਦੋਂ ਕਿਵੇਂ ਆ ਦੇਖੀ?
ਦੋਂਦੀ ਆ ਬਈ।
ਦੋ ਦੰਦ ਹੈ।
ਹਾਂ।
ਅੱਜ ਦਿਨ ਕਿੰਨੇ ਹੋ ਗਏ ਸੂਈ?
ਅਭੀ ਤੀਜਾ ਦਿਨ ਆ ਬਈ ਅੱਜ।
ਹੁਣ ਦੁੱਧ ਕਿੰਨਾ ਹੋਊਗਾ ਤੀਜੇ?
ਦੁੱਧ ਬਈ ਹੁਣ 8 ਕਿਲੋ ਬੋਲਾ ਤਿਆਰ ਥੱਲੇ ਬਈ ਇਹਦੇ।
ਦੋਨਾਂ ਟਾਈਮਾਂ ਦਾ?
ਦੋਵਾਂ ਟਾਈਮਾਂ ਦਾ ਬਈ।
ਕੀ ਰੇਟ ਰਹੂਗਾ ਇਹਦਾ?
ਬਈ 55,000 ਰੁਪਇਆ ਰਹੂ ਬਈ ਇਹਦਾ।
ਬੱਚਾ ਇਹਨੇ ਕੀ ਦਿੱਤਾ?
ਵੱਛਾ ਦਿੱਤਾ ਬਈ।
ਖੋਲੀਂ ਇਹਨੂੰ। ਦੋਸਤੋ, ਦੋ ਦੰਦ ਵੱਛੀ, ਮੀਡੀਅਮ ਜਿਹੀ ਹਾਈਟ ਹੈ, ਸੋਹਣੀ ਹੈ ਬਰੀਡ ਵਾਈਜ਼ ਵੀ।
ਬਈ ਫਾਰਮ ਚੋਂ ਆਈ ਆ ਇਹ।
ਦੁੱਧ ਦੇ ਰਹੀ ਹੈ 8 ਕਿਲੋ ਦੋਵਾਂ ਟਾਈਮਾਂ ਦਾ, ਜੇ ਪਰਸੋਂ ਹੀ ਸੂਈ ਹੈ, ਛੋਟੀ ਉਮਰ ਦੀ ਵੱਛੀ ਹੈ। ਬਾਈ ਨੇ ਕਿਹਾ ਵੀ ਫਾਰਮ ਚੋਂ ਆਈ ਹੈ, ਤੇ ਫਾਰਮ ਦੋਸਤੋ ਅੱਜ ਕੱਲ੍ਹ ਇਹ ਆ ਵੀ ਜਿਹਦੇ ਕੋਲ 5-7 ਪਸ਼ੂ ਹੈ ਉਹ ਵੀ ਇੱਕ ਫਾਰਮ ਹੀ ਹੁੰਦਾ। ਸੋ ਉਸ ਹਿਸਾਬ ਦੇ ਫਾਰਮ ਚੋਂ ਤੁਸੀਂ ਸਮਝ ਲਿਓ ਜੇ, ਕਿਉਂਕਿ ਬਰੀਡ ਵਾਈਜ਼ ਠੀਕ ਹੈ, ਸੋਹਣੀ ਹੈ, ਹਵਾਨਾ ਵੀ ਜਿੰਨਾ ਕੁ ਦੁੱਧ ਉਹਦੇ ਹਿਸਾਬ ਤੇ ਸਾਫ ਸੁਥਰਾ ਹੈ। ਰੇਟ 55,000। ਅਗਲੇ ਸੂਏ 'ਚ ਵੱਧ ਕੇ ਹੀ ਵਿਕੂਗੀ, ਕਿੰਨਾ ਵੱਧ ਜੇ, ਜੇ ਕੋਈ ਭਰਾ ਸਾਂਭਣੀ ਚਾਹੁੰਦਾ ਤਾਂ। ਬੱਚੇ ਦਾ ਨਾੜੂਆ ਬਿਲਕੁਲ ਨਾਲ ਆ ਦੋਸਤੋ। ਛੋਟੀ ਉਮਰ ਦੀ ਸੋਹਣੀ ਵੱਛੀ ਜਿਹੜੀ ਪਹਿਲੇ ਨੰਬਰ ਤੇ ਦਿਖਾ ਰਹੇ ਆ। ਦੰਦ ਵੀ ਦੋਸਤੋ ਕਨਫਰਮ ਕਰ ਲਓ। ਠੀਕ ਹੈ, ਓਕੇ ਬਾਈ। ਸੋ ਕਨਫਰਮ ਦੋ ਦੰਦ ਸੋਹਣੀ ਵੱਛੀ ਹੈ, 55,000 ਰੇਟ ਹੈ। ਇਹ ਤੋਂ ਅੱਗੇ ਇੱਕ ਗਾਂ ਤੁਹਾਨੂੰ ਦਿਖਾਉਣੇ ਆ। ਇਹ ਕਦੋਂ ਕੁ ਸੂਈ ਹੈ ਬਾਈ ਗਾਂ?
ਬਈ ਕੱਲ ਸ਼ਾਮ ਨੂੰ 6 ਵਜੇ ਸੂਈ ਆ ਬਈ ਇਹ।
ਇਹਦਾ ਰੇਟ ਕੀ ਰਹੂਗਾ?
ਬਈ ਇਹਦਾ ਰੇਟ 65,000 ਰੁਪਇਆ ਰਹੂਗਾ ਬਈ।
ਖੋਲੀਂ ਇਹਨੂੰ।
ਬਈ ਇੱਕ ਥਾਂ ਤੋਂ ਇਹ ਤਿੱਲ ਹੋ ਗਈ ਆ, ਆਪਾਂ ਤਾਂ ਵਧੀਆ ਚਾਰ ਥਾਂ ਜੀ ਪਕੜ ਕੇ ਲੈ ਕੇ ਆਏ ਸੀਗੇ। ਆਪਣੇ ਕੋਲ ਇੱਕ ਥਾਂ ਤੇ ਤਿੱਲ ਹੋ ਗਈ ਬਈ।
ਚੱਲਿਆ ਹੀ ਨਹੀਂਗਾ?
ਬਈ ਛਿੱਦੀਆਂ ਹੁੰਦੀਆਂ ਜਾਂ ਆਪਾਂ ਤਿੱਲ ਕਰਕੇ ਦੇਵਾਂਗੇ ਬਈ।
ਨਹੀਂ, ਛਿੱਡੀਆਂ ਆਉਂਦੀਆਂ, ਉਹਦਾ ਟ੍ਰੀਟਮੈਂਟ ਕਰ ਲਿਆ ਕਿ ਨਹੀਂ ਕੀਤਾ?
ਬਈ ਕੀਤਾ ਟ੍ਰੀਟਮੈਂਟ ਵੀ ਚੱਲਿਆ ਨਹੀਂ ਬਈ ਉਹ।
ਖੋਲ ਦੇ। ਸੋ ਦੋਸਤੋ, ਥਣ ਬਾਈ ਕਹਿੰਦਾ ਵੀ ਚਾਰ ਹੀ ਲਿਆਂਦੇ ਸੀ, ਪਰ ਇੱਕ ਥਣ ਚੋਂ ਦੁੱਧ ਜੰਮਿਆ ਆ ਗਿਆ। ਇਹ ਆ ਸਕਦਾ ਹੁੰਦਾ।
ਟਰੀਟਮੈਂਟ ਹੋ ਜੇ ਜਾਂ ਪਹਿਲਾਂ ਭਰਾ ਚੈੱਕ ਕਰ ਲੈਂਦਾ ਤਾਂ ਹੋ ਸਕਦਾ ਉਹ ਬਚ ਜਾਂਦਾ ਥਣ। ਅਗਲਾ ਥਣ ਆ ਬਾਈ ਉਹ?
ਹਾਂ ਬਈ, ਮੂਹਰਲਾ ਬਈ, ਬਹਿਣੀ ਵਾਲਾ।
ਹੁਣ ਇਹ ਮੰਨਾਂਗੇ ਵੀ ਥਣ ਉਹ ਡੈੱਡ ਹੈ, ਕਿਉਂਕਿ ਉਹਦੇ 'ਚ ਜੋਸ਼ ਹੈ ਨਹੀਂਗਾ ਬਿਲਕੁਲ ਹੀ। 65,000 ਰੇਟ ਹੈ। ਬਾਕੀ ਭਾਅ ਜਿਹੜਾ ਉਹ ਜਿਵੇਂ ਬਾਈ ਨੇ ਦੱਸਿਆ ਵੀ ਇੱਕ ਮਹੀਨਾ ਹੀ ਹੋਇਆ ਵਪਾਰ ਕਰਦਿਆਂ ਨੂੰ, ਰੇਟ ਉਸ ਹਿਸਾਬ ਤੇ ਹੀ ਰਹਿਣਗੇ। ਤੁਸੀਂ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਆਪਦੀ ਕੀਮਤ ਲਾ ਕੇ ਦੇਖ ਲਿਓ ਜੀ। ਜਿਵੇਂ ਜਿਵੇਂ ਇਸ ਤਰ੍ਹਾਂ ਬਾਈ ਦਾ ਵਾਹ ਪਊਗਾ, ਕੁਛ ਨੁਕਸ ਪੈਣਗੇ ਜਾਂ ਕੋਈ ਪਸ਼ੂ ਵੇਚਣ ਲੱਗਿਆ, ਉਵੇਂ ਉਵੇਂ ਇਹ ਵੀਰ ਸਿੱਖਦਾ ਜਾਊਗਾ ਤੇ ਫਿਰ ਤੁਹਾਨੂੰ ਜਿਹੜਾ ਉਹ ਪਸ਼ੂ ਹੌਲੀ ਹੌਲੀ ਇੱਥੇ ਤੁਹਾਨੂੰ ਬਦਲਦੇ ਦਿਖਾਵਾਂਗੇ, ਚੰਗੇ ਸੋਹਣੇ ਪਸ਼ੂ ਆਉਂਦੇ ਰਹਿਣਗੇ। ਜਿਹੜੀ ਮੱਝ ਹੈ, ਇਹ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਬਈ ਸੂਈ ਨੂੰ 15 ਦਿਨ ਹੋ ਗਏ ਬਈ, ਅੱਜ ਤੀਜਾ ਸੂਆ ਬਈ।
ਕਿੰਨਾ ਕੁ ਦੁੱਧ ਹੋਊਗਾ ਹੁਣ?
ਬਈ 12 ਕਿਲੋ ਤਿਆਰ ਆ ਬਈ ਥੱਲੇ ਇਹਦੇ ਬਈ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਬਈ ਰੇਟ 85,000 ਰੁਪਇਆ ਰਹੂ ਬਈ ਇਹਦਾ ਰੇਟ।
ਖੋਲ। ਰੇਟ 85,000 ਆ ਦੋਸਤੋ। 12 ਕਿਲੋ ਦੁੱਧ ਬਾਈ ਕਹਿੰਦਾ ਵੀ ਇਸ ਟਾਈਮ ਹੈਗਾ। 12 ਦਿੰਦੀ ਹੋਊਗੀ ਇਸ ਟਾਈਮ?
ਹਾਂ ਬਈ, ਚੋ ਕੇ ਬਈ ਦੋਵਾਂ ਟਾਈਮ ਚੋ ਕੇ ਲੈ ਕੇ ਜਾਵੇ ਬਈ।
ਠੀਕ ਹੈ। ਹਵਾਨਾ ਇਹਦਾ ਵਿਖਾਵਾ ਘੱਟ ਲੱਗਦਾ।
ਵਿਖਾਵਾ ਘੱਟ ਹੈ, ਦੋਨਾਂ ਚੋ ਕੇ ਲੈ ਕੇ ਜਾਵੇ ਬਈ ਆਪਦੀ ਬਈ ਇਹ।
ਸੋ ਦੋਸਤੋ, ਬਾਈ ਕਹਿੰਦਾ ਵੀ 12 ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ। ਦੁੱਧ ਭਾਵੇਂ ਕੋਈ ਦੋ ਟਾਈਮ ਚੋ ਲੇ, ਤਿੰਨ ਟਾਈਮ ਚੋ ਲੇ, ਬਾਕੀ ਚੋ ਕੇ ਤੁਸੀਂ ਦੇਖਣਾ, ਹਿੰਮਤ ਤੁਸੀਂ ਕਰਨੀ ਹੈ। ਇਹਦਾ ਥੋੜਾ ਇੱਕ ਬਹਿਣੀ ਵਾਲਾ ਪਾਸਾ ਓਕੇ, ਸੋ ਥੋੜੀ ਜੀ ਸਾਈਡ ਹੈਗੀ ਆ ਦੋਸਤੋ, ਬਹਿਣੀ ਵਾਲੇ ਪਾਸੇ ਦੀ ਹੈ।
ਰੱਖਦੀ ਬਈ, ਥੋੜਾ ਪਾਸਾ ਵੀ ਰੱਖਦੀ ਆ।
ਥਣ ਚੰਗੇ ਆ, ਢਾਂਚਾ ਤੁਹਾਡੇ ਸਾਹਮਣੇ ਆ। ਸੋ ਇਹ ਮੱਝ ਦੋਸਤੋ ਜਿਹੜੀ ਵਿਕਰੀ ਵਾਸਤੇ ਆ, 85,000 ਰੇਟ ਆ। ਇੱਕ ਝੋਟੀ ਤੁਹਾਨੂੰ ਦਿਖਾਵਾਂਗੇ। ਮੈਂ ਸੁਬਾਹ ਹੀ ਵੀਡੀਓ ਬਣਾ ਰਿਹਾ, ਚੁਆਈ ਵਾਲੇ ਆ ਪਸ਼ੂ ਇਹ। ਹਵਾਨੇ ਦੀ ਲੁੱਕ ਜਿਹੜੀ ਜਿੰਨੀ ਹੈ ਉਹ ਇਸ ਟਾਈਮ ਭਰੇ ਹਵਾਨੇ ਦੇ ਹਿਸਾਬ ਤੇ ਤੁਸੀਂ ਜੱਜਮੈਂਟ ਕਰਿਓ। ਉੱਤੋਂ ਹਵਾਨਾ ਮੱਝ ਦਾ ਚੰਗਾ ਦਿਸਦਾ, ਬਾਕੀ ਜੋ ਰੋਖ ਆ ਤੁਹਾਡੇ ਸਾਹਮਣੇ। ਝੋਟੀ ਕਿੰਨਵਾਂ ਸੂਆ ਬਾਈ?
ਪਹਿਲਣ ਆ ਬਈ ਇਹ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਅੱਜ?
ਬਈ ਸੂਈ ਨੂੰ ਅੱਜ ਹਫਤਾ ਆ ਗਿਆ ਬਈ।
ਹੁਣ ਦੁੱਧ ਕਿੰਨਾ ਹੋਊਗਾ?
ਬਈ 6 ਕਿਲੋ ਕੰਡੇ ਵਾਲਾ ਹੈਗਾ ਬਈ।
ਦੋਵਾਂ ਟਾਈਮਾਂ ਦਾ?
ਹਾਂ ਬਈ।
ਚਵਾਈ ਚੁਵਾਈ ਚ ਠੀਕ ਹੈ, ਨਰਮ ਹੈ?
ਹਾਂ ਬਈ, ਨਰਮ ਆ ਚਵਾਈ ਚ ਬਈ।
ਮਤਲਬ ਖੜ ਕੇ ਵਧੀਆ ਮਿਲਦੀ ਪਹਿਲਣ ਕਰਕੇ?
ਹਾਂ ਬਈ, ਵਧੀਆ ਮਿਲਦੀ ਖੜ ਕੇ ਬਈ।
ਸੀਲ ਸ਼ਰੀਫ ਹੈ। ਕੀ ਰੇਟ ਰਹੂਗਾ ਇਹਦਾ?
ਬਈ ਰੇਟ ਇਹਦਾ 75,000 ਰੁਪਇਆ ਰਹੂਗਾ ਬਈ।
75,000। ਖੋਲੀਂ ਦੋਸਤੋ, ਰੇਟ 75,000 ਹੈ। ਵੈਸੇ ਚਵਾਈ 'ਚ ਇੰਨੀ ਕੁ ਠੰਡੀ ਆ ਵੀ ਪਹਿਲਾਂ ਇਸ ਮੱਝ ਦਾ ਬੱਚਾ ਇਧਰਲੇ ਪਾਸੇ ਸੀ, ਜਿਹੜਾ ਮਰਜ਼ੀ ਬੱਚਾ ਥਣ ਮੂੰਹ 'ਚ ਪਾ ਲੈਂਦਾ ਸੀ, ਝੋਟੀ ਨੇ ਪੈਰ ਨਹੀਂ ਪੱਟਿਆ। ਬਾਕੀ ਚੋ ਕੇ ਤੁਸੀਂ ਦੇਖਿਓ। ਇਹਦਾ ਰੇਟ 75,000। ਇੱਧਰ ਨੂੰ ਲਿਆਈ ਬਾਈ ਘੁਮਾ।
ਠੀਕ ਹੈ ਬਈ, ਲਿਆ।
ਹੁਣ ਇਹ ਪਸਮੀ ਵੀ ਹੈ ਕਿਉਂਕਿ ਬੱਚਿਆਂ ਨੇ ਥਣ ਜਿਹੜੇ ਉਹ ਮੂੰਹ 'ਚ ਪਾ ਲਏ ਸੀਗੇ। ਬਾਕੀ ਟਾਈਮ ਵੀ ਜਿਵੇਂ ਮੈਂ ਦੱਸਿਆ ਵੀ ਸੁਬਾਹ ਹਜੇ ਚੋਣ ਵਾਲੇ ਪਸ਼ੂ ਆ। ਬੰਨ੍ਹ ਦੇ ਬਾਈ। 6 ਕਿਲੋ ਦੁੱਧ ਦੋਸਤੋ ਇਹਦੇ ਥੱਲੇ ਹੈਗਾ। ਥਣ ਚੰਗਾ ਹੈ, ਬਾਕੀ ਥੱਲੋਂ ਜਿੰਨੀ ਕੁ ਤਿਆਰ ਆ ਉਹ ਵੀਡੀਓ 'ਚ ਤੁਸੀਂ ਦੇਖ ਹੀ ਲਈ ਹੈ। ਸੋ ਇਹ ਅੱਜ ਦੀ ਵੀਡੀਓ ਦੇ ਚਾਰ ਪਸ਼ੂ ਬਾਈ ਕੋਲ ਜਿਹੜੇ ਵਿਕਰੀ ਵਾਲੇ ਸੀਗੇ, 55, 65, 75 ਤੇ 85। 10-10 ਹਜ਼ਾਰ ਦੇ ਰੇਟ ਫਰਕ ਵਾਲੇ ਰੇਟ ਆ ਦੋਸਤੋ, ਤੇ ਇਸ ਵੈੜ ਤੋਂ ਸ਼ੁਰੂਆਤ ਹੋਈ ਹੈ। ਸੋ ਤੁਸੀਂ ਆਪਦੀ ਪਸੰਦ ਦਾ ਪਸ਼ੂ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।